ਖਾਲਸਾ ਸਾਜਨਾ ਦਿਵਸੇ ਯਾਨੀ ਕਿ ਵਿਸਾਖੀ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼ਿ ਦਰਬਾਰ ਸਹਾ ਵਿਖੇ ਨਤਮਸਤਕ ਹੋ ਰਹੀਆਂ ਨੇ ਤਾਂ ਦੱਸ ਦੇਈਏ ਕਿ ਸੰਗਤਾਂ ਨੇ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਵੀ ਕੀਤਾ ਦੇਸ਼ ਭਰ ਦੇ ਵਿੱਚ ਵਿਸਾਖੀ ਤੇ ਖਾਲਸਾ ਪੰਥ ਦੀ ਸਾਜਨਾ ਦਾ ਇਹ ਦਿਵਸ ਬੜੀ ਹੀ ਧੂਮ-ਧਾਮ ਤੇ ਸ਼ਰਧਾ ਭਾਵਨਾ ਜਨਾ ਮਨਾਇਆ ਜਾਂਦਾ ਹੈ ਜੇਕਰ ਗੱਲ ਸਚਕਣ ਸ਼੍ਰੀ ਹਰਮੰਦਰ ਸਾਹਿਬ ਦੀ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਤਾਨਾਂ ਤਮਸਤ ਖੁਨਪੋਹਂ ਚ ਰਹੀਆਂ ਨੇ ਇਸ ਦਰਮਿਆਨ ਗੁਰਬਾਣੀ ਦਾ ਸਰਵਨ ਕੀਤਾ ਜਾ ਰਿਹਾ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਐਜੀਪੀਸੀ ਮੈਂਬਰ ਪ੍ਰਮਜੀਤ ਸਿੰਘ ਖਾਲਸਾ ਜਿਨ੍ਹਾਂ ਵੱਲੋਂ ਇਸ ਇਤਿਹਾਸਕ ਦਿਨ ਦੇ ਮੌਕੇ ਤੇ ਸੰਗਤਾਂ ਨੂੰ ਵਧਾਈ ਦਿੱਤੀ ਗਈ ਤੇ ਬਾਣੀ ਤੇ ਬਾਣੇ ਦੇ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ ਗਈ ਤੇ ਉਹਨਾਂ ਦੱਸਿਆ ਕਿ ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਨ 1999 ਦੇ ਵਿੱਚ ਵਿਸਾਖੀ ਵਾਲੇ ਦਿਨ ਹੀ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਸਿੱਖ ਇਤਿਹਾਸ ਦਾ ਇਹ ਪੰਨਾ ਦੁਨੀਆ ਦੇ ਧਾਰਮਿਕ ਇਤਿਹਾਸ ਦੇ ਅੰਦਰ ਵੱਡੀ ਅਹਿਮੀਅਤ ਵੀ ਰੱਖਦਾ ਹੈ ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਚਾਹੀਦਾ ਹੈ ਜਿਸ ਨਾਲ ਉਹਨਾਂ ਨੇ ਕਿਹਾ ਕਿ ਅੱਜ ਦੇ ਦਿਨ ਚੱਲਿਆ ਵਾਲਾ ਬਾਗ ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ નિર્ਦੋਸ਼ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ ਅੱਜ ਦਾ ਇਤਿਹਾਸ ਕਨਗਦੀ ਬਾਡੀ ਦੇ ਨਾਲ ਵੀ ਜੁੜਿਆ ਹੋਇਆ ਹੈ ਕਿ ਖਾਲਸਾ ਸਾਈਂਾਂ ਦੀਆਂ ਵਿਸ਼ਵਾਂ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਕਲਸਤਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੇ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਊ ਕਰਮੀ ਖੋਸ਼ ਹੁੰਦਾ ਹੈ ਕਿਸਾਨ ਵੀ ਖੋਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਕ ਦਿਨ ਹੈਗਾ ਖਾਲਸਾ ਸਾਜਨਾ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ 80 ਹਜ਼ਾਰ ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਜੀ ਜੀਰ ਫਿਰ ਉਹਨੇ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰਾਮ ਜੀ ਉੱਥੇ ਉਹਨਾਂ ਨੇ ਗੁਰੂ ਜੀ ਨੇ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਸੰਗਤ ਡਰ ਗਈ ਬਦਨ ਕੀ ਹੋ ਰਿਹਾ ਫਿਰ ਬਾਹਰ ਆ ਕੇ ਕਹਿੰਦੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਨ ਜੀ ਉੱਥੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ ਮੁਹੰਮਦ ਜਾਨ ਜੀ ਤੇ ਸਹਿਬ ਜਾਨ ਜੀ ਪੰਜਾਂ ਨੇ ਆਪਣਾ ਵਾਰੀ-ਵਾਰੀ ਗੁਰੂ ਜੀ ਨੂੰ ਸੀਸ ਪੇਟ ਕੀਤਾ ਗੁਰੂ ਜੀ ਨੇ ਉਹਨਾਂ ਨੂੰ ਪ੍ਰਸ਼ਾਕ ਬਣਾ ਕੇ ਕੰਗਾ ਕੜਾ ਕਸ਼ਹਿਰਾ ਤੇ ਕਿਰਪਾਨ ਦੇ ਤਾੜਨੀ ਕਰਾ ਕੇ ਉਹਨਾਂ ਨੂੰ ਖੰਡੇ ਵੱਟੇ ਦੀ ਪੋਲ ਸ਼ਕਾਈ ਤੇ ਪੰਜ ਪਿਆਰਿਆਂ ਦੀ ਪਾਦੀ ਦਿੱਤੀ ਗਈ ਤੇ ਫਿਰ ਆਪ ਹੀ ਉਹਨਾਂ ਕੋਲ ਅਮਰ ਛਕਿਆ ਤੇ ਪਹਿਲਾਂ ਗੁਰੂ ਗੋਬਿੰਦ ਸਿੰਘ ਦਾ ਨਾਮ ਗੋਬਿੰਦ ਰਾਏ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੁਹੰਮਦ ਜਾਨ ਸਹਿਬ ਜਾਨ ਸੀਗੇ ਉਹਨਾਂ ਦੇ ਨਾਮ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਮ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਪਾਦੀ ਅੱਜ ਦੇ ਦਿਨ ਜਿਹੜਾ ਹੈ ਗਿਆਨਦਪੁਰ ਸਾਹ ਦੇ ਦਿੱਤੀ ਗਈ ਹੈ ਦੁਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਂਗਾ ਜਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਇਆ ਬਗਟਾਇਆ ਏ ਮੈਂ ਗਿੱਦੜੋਂ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝ ਢਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਉਣ ਲਈ ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਉਣ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ ਫਿਰ ਜਾਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗਵਿੰਦ ਸਿੰਘ ਤੁਹਾਡੀ ਵੱਡੀ ਵਡਿਆਈ ਏ ਗੁਰੂ ਗਵਿੰਦ ਸਿੰਘ ਜੀ ਤੁਹਾਡੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਛੇ ਕੌਮ ਵਿੱਚ ਅਨਖਤੇ ਗੈਰ ਜਗਾਈਏ ਅੱਜ ਇਸ ਮੂਹ ਸੰਗਤਾਂ ਨੂੰ ਖਾਲਸਾ ਸਾਜ ਦਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਹਾਂਜੀ ਖਾਲਸਾ ਸਾਜ ਦੇ ਅਵਦੇਸ਼ ਸੰਗਤਾਂ 만나 ਰਹੀਆਂ ਨੇ ਬੜੇ ਖੁਸ਼ੀ ਨਾਲ ਹੈ ਬਹੁਤ ਸੰਗਤਾਂ ਮੈਂ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਤੁਸੀਂ ਬੈਠਾ ਉਹਨਾਂ ਨੂੰ ਬਤਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦੇਣਾ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦੇਣਾ ਹੈ ਅਨੰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਇੱਕ ਖਾਲਸਾ ਬਣਿਆ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੇ ਵੀ ਲੋੜ ਹੈ ਔਰ ਅਨੰਦਪੁਰ ਸਾਹਿਬ ਦੇ ਵਾਸੀ ਬਣਦੇ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਾਵਾ ਜਿਹੜਾ ਉਹ ਦੂਸਰਿਆਂ ਨਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਮਰਤਾਰੀ ਪੰਜ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਅੱਜ ਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜ ਉੱਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲ ਕਰੀਏ ਸਾਨੂੰ ਸੁਪਾਲੀ ਕਹਿੰਦੇ ਆਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਕੋਲੀ ਚਲਾਈ ਗਈ ਜਿੱਦਿਆਂ ਮੱਥ ਪਾਟੇ ਉਹ ਜੱਲੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਉਹ ਤਬੱਡਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਨੱਥੇ ਲੋਕਾਂ ਤੇ ਜਿਹੜੇ ਉਥੇ ਜੱਲੇ ਵਾਲੇ ਬਾਗ ਵਿੱਚ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਹਸ ਕਰਾਇਆ ਤੁਸੀਂ ਕਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ تیر ਜਿਹੜਾ 1978 ਵਾਲਾ ਕਾਂਡਾ ਉਹ ਵੀ ਜੁੜਿਆ ਜਦੋਂ ਨਕਲੀ ਨਿਰੰਕਾਰੀ ਜਿਹੜੇ ਆ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸtare ਬਣਾਉਂਦੇ ਸੀ ਉਹ ਵੀ ਇਤਿਹਾਸ ਜਿਹਦੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਕਹਿ ਸਕਦੇ ਹਾਂ ਸੋ ਮੈਂ ਜਿੱਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹੁੰਦਾ ਉੱਥੇ ਕਿਸਾਨ ਵੀਰ ਜਿਹੜੀ ਸੋਨੇ ਵਰਗੀ ਕਣਕ ਜਿਹਨਾਂ ਦੀ ਇਹ ਵੇਲੇ ਪੱਕੀ ਹੈ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਹੈ ਉਹ ਵੱਡਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਆ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਕਿਸਾਨਾਂ ਨਾਲ ਇੰਸਟਰੀ ਕੀਤੀ ਜਾਵੇ ਔਰ ਤੋਂ ਆਤਮਾਨ ਨੂੰ ਕਹਿਣਾ ਚਾਹੁੰਦਾ ਆ ਕਿ ਇਹਨਾਂ ਨੂੰ ਜਿਤਨਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਸੜਕਾਂ ਨਾ ਮਲਕ ਇਸੀ ਦਾ ਦਫ਼ਤਰ ਐਮਐਲਏ ਦਾ ਚਾਹੇ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਕੋਲ ਜਾ ਕੇ ਪੱਤਰ ਨਾਲ ਲਾਏ ਇਹ ਮੇਰੀ ਉਹਨਾਂ